ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਬਹੁਤ ਸੋਹਣੀ ਜਿਹੀ ਕਲੈਕਸ਼ਨ ਲੈ ਕੇ ਆਏ ਤੇ ਬਹੁਤ ਘੱਟ ਪ੍ਰਾਈਸ ਦੇ ਵਿੱਚ ਤੇ ਬਿਲਕੁਲ ਬ੍ਰਾਂਡਡ ਪੀਸ ਰਹਿਣਗੇ ਸਾਰੇ। ਜੈ ਵਿਜੇ ਬ੍ਰਾਂਡ ਹੈ ਜੀ, ਰਾਮਟੈਕਸ ਹੋਏਗਾ, ਰੀਵਾ ਬ੍ਰਾਂਡ ਹੋਏਗਾ, ਰਾਖੀ ਬ੍ਰਾਂਡ ਦੇ ਹੋਣਗੇ, ਅਲੱਗ-ਅਲੱਗ ਬ੍ਰਾਂਡਡ ਨੇ ਤੇ ਡਿਸਕਾਊਂਟ ਬਹੁਤ ਜ਼ਿਆਦਾ ਦੇ ਰਹੇ ਆ ਕਾਟਨ ਦੇ ਸੂਟਾਂ ਦੇ ਉੱਪਰ। ਪ੍ਰਾਈਸ ਹੈਗਾ ਜੀ ਸੂਟਾਂ ਦਾ 2500 ਤੋਂ, 2200 ਤੋਂ ਲੈ ਕੇ 2500 ਤੋਂ 2700 ਤੱਕ ਦੇ। ਅੱਜ ਦੀ ਵੀਡੀਓ ਸਾਰੀ ਰਹੂਗੀ ਜੀ 1700 ਦੀ, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਬਹੁਤ ਸੋਹਣੀ ਕਲੈਕਸ਼ਨ ਹੈ, ਤੁਸੀਂ ਖੁਦ ਦੇਖ ਲਿਓ ਸਾਰੇ ਤੇ ਫੁੱਲ ਡਿਮਾਂਡਡ ਪੀਸ ਨੇ ਜੀ। ਉਹ ਪੀਸ ਹੁੰਦੇ ਆ ਜਿਹੜੇ ਮਤਲਬ ਬਹੁਤ ਡਿਮਾਂਡ ਤੇ ਰਹਿੰਦੇ ਆ ਤੇ ਅਸੀਂ ਉਹਨਾਂ ਨੂੰ ਰਿਪੀਟ ਮੰਗਵਾਉਂਦੇ ਰਹਿੰਦੇ ਆ। ਹੁਣ ਅਸੀਂ ਕਾਟਨ ਤੇ ਲਗਾਤੀਆਂ ਸੇਲਾਂ, ਕਿਉਂਕਿ ਹੁਣ ਅੱਗੇ ਫੰਕਸ਼ਨ ਸ਼ੁਰੂ ਹੋ ਜਾਣੇ ਜੀ, ਫਿਰ ਤੁਹਾਨੂੰ ਦਿਖਾਇਆ ਕਰਨੇ ਆਪਾਂ ਨੇ ਵੈਡਿੰਗ ਸੂਟ, ਸੋਹਣੇ ਸੋਹਣੇ ਜਿਹੇ ਫੰਕਸ਼ਨਲ ਸੂਟ। ਇਹ ਤੁਸੀਂ ਲੈ ਸਕਦੇ ਹੋ, ਕਾਟਨ ਦੇ ਸੂਟ ਨੇ ਬਹੁਤ ਸੋਹਣੇ ਸੋਹਣੇ ਜਿਹੇ। ਸਟੱਫ ਬਹੁਤ ਜ਼ਿਆਦਾ ਫਾਈਨ ਆ, ਬਹੁਤ ਸੋਹਣਾ ਸਟੱਫ ਹੈ ਜੀ। 2500 ਪ੍ਰਾਈਸ ਵਾਲੇ ਸੂਟ ਤੇ ਅੱਜ ਤੁਹਾਨੂੰ ਦਵਾਂਗੇ 1700 ਦੇ ਵਿੱਚ, ਠੀਕ ਹੈ। ਸਟੱਫ ਹੈਗਾ ਪਿਓਰ ਕਾਟਨ ਤੇ ਸਲਵਾਰ ਰਹੇਗੀ ਜੀ ਇਹਦੇ ਨਾਲ 2.5 ਮੀਟਰ ਪਲੱਸ। ਦੁਪੱਟਾ ਬਹੁਤ ਸੋਹਣਾ ਹੈ ਮਹੇਸ਼ਵਰੀ ਕਾਟਨ ਦੇ ਉੱਪਰ, ਸੌਫਟ ਦੁਪੱਟਾ, ਬਿਲਕੁਲ ਲੰਮਾ ਚੌੜਾ ਦੁਪੱਟਾ। ਕਲਰ ਆਪਸ਼ਨ ਦੋ ਮਿਲ ਜਾਣਗੇ। ਜਦੋਂ ਵੀ ਸੂਟ ਪਾਉਂਦੇ ਇਹ ਵਾਲੇ ਨਾਲ ਦੀ ਨਾਲ ਸਟਾਕ ਕਲੀਅਰ। ਅੱਜ ਤੁਹਾਡਾ ਲੱਗਣਾ ਜੀ ਲੱਕ, ਕਿਉਂਕਿ ਸੂਟ ਤੁਹਾਨੂੰ ਮਿਲ ਰਹੇ ਆ ਬਹੁਤ ਜ਼ਿਆਦਾ ਡਿਸਕਾਊਂਟ ਤੇ। ਪਿਓਰ ਕਾਟਨ ਦੇ ਸੂਟ ਨੇ ਜੀ, 2500 ਵਾਲਾ ਪ੍ਰਾਈਸ ਸੀਗਾ ਇਹਨਾਂ ਦਾ। ਰਾਖੀ ਬ੍ਰਾਂਡ ਦੇ ਸੂਟ ਨੇ, ਬਹੁਤ ਸੋਹਣਾ ਪ੍ਰਿੰਟ ਆ, ਬਲੌਕ ਪੇਂਟਿੰਗ ਰਹੂਗੀ ਹਲਕੀ ਹਲਕੀ ਜੀ ਤੇ ਘੇਰੇ ਤੇ ਬਹੁਤ ਸੋਹਣੀਆਂ ਲੇਸਿਸ ਦੇ ਨਾਲ ਸੂਟ ਇਹ। ਤੇ ਇਹ ਹੈਗਾ ਜੀ ਕਾਟਨ ਦੇ, ਪਿਓਰ ਕਾਟਨ ਦੇ ਦੁਪੱਟੇ ਦੇ ਨਾਲ। ਦੁਪੱਟਾ ਰਹੇਗਾ 2.5 ਮੀਟਰ ਦਾ। ਇਦਾਂ ਦੇ ਸੂਟ ਨੇ, ਤੁਸੀਂ ਸਟਿਚ ਕਰਵਾਉਣੇ ਆ ਸਟਿਚ ਕਰਵਾ ਸਕਦੇ ਹੋ। ਹਲੇ ਗਰਮੀ ਦਾ ਮੌਸਮ ਚੱਲ ਰਿਹਾ, ਤੁਸੀਂ ਨੈਕਸਟ ਟਾਈਮ ਲਈ ਸੇਵ ਕਰਨੇ ਆ ਸੇਵ ਕਰ ਸਕਦੇ ਹੋ। ਕਿਸੇ ਨੂੰ ਗਿਫਟ ਦੇਣੇ ਆ ਤਾਂ ਬਹੁਤ ਸੋਹਣੇ ਗਿਫਟ ਨੇ ਜੀ। 1700 ਦੇ ਵਿੱਚ ਆ ਸੂਟ। ਸਲਵਾਰਾਂ ਦਾ ਕਲਰ ਸਾਰੀਆਂ ਦਾ ਦਿਖਾਤਾ ਮੈਂ ਤੁਹਾਨੂੰ, ਬਾਕੀ ਪ੍ਰਿੰਟ ਸੇਮ ਰਹੂਗਾ। ਨੈਕਸਟ ਪ੍ਰਿੰਟ ਦਿਖਾਉਂਦੇ ਆ ਜੀ, ਫੁੱਲ ਬ੍ਰਾਂਡਡ ਪੀਸ ਤੇ ਪਿਓਰ ਕਾਟਨ ਵਿਦਆਊਟ ਲਾਈਨਿੰਗ ਦੇ ਜ਼ਿਆਦਾਤਰ ਸੂਟ। ਕਿਸੇ ਕਿਸੇ ਨੀਚੇ ਤੁਸੀਂ ਸ਼ਰਟ ਨੀਚੇ ਲਗਵਾ ਸਕਦੇ ਹੋ ਲਾਈਨਿੰਗ, ਸਾਰਿਆਂ ਨੀਚੇ ਜ਼ਰੂਰੀ ਨਹੀਂ ਆ। ਸ਼ਰਟ ਦਾ ਸਟੱਫ ਇੰਨਾ ਕੁ ਫਾਈਨ ਆ, ਬਹੁਤ ਵਧੀਆ ਸਟੱਫ ਆ ਤੇ ਡਿਜੀਟਲ ਪ੍ਰਿੰਟਿੰਗ ਤੁਸੀਂ ਦੇਖ ਸਕਦੇ ਹੋ। ਸੇਮ ਇਦਾਂ ਹੀ ਰਹੇਗੀ ਜੀ ਬੈਕ ਤੇ ਸੇਮ ਪ੍ਰਿੰਟਿੰਗ। ਤੇ ਇਹਦੇ ਨਾਲ ਤੁਹਾਨੂੰ ਅਸੀਂ ਦਵਾਂਗੇ ਇਹ ਪਿਓਰ ਕਾਟਨ ਦੀ ਬਹੁਤ ਪਿਆਰੀ ਜੀ ਸਲਵਾਰ। ਸਲਵਾਰ ਤੇ ਹੈਗਾ ਜੀ ਇਹ ਵਰਕ, ਠੀਕ ਹੈ। ਤੇ ਪਿਓਰ ਕਾਟਨ ਦੇ ਹੈਗੇ ਨੇ ਜੀ ਇਹਨਾਂ ਦੇ ਦੁਪੱਟੇ।
ਦੇਖੋ, 25-2500 ਵਾਲੇ ਸੂਟ ਤੁਹਾਨੂੰ ਦਵਾਂਗੇ ਅੱਜ ਅਸੀਂ 1700 ਦੇ ਵਿੱਚ। ਕਲਰ ਦੇਖੋ, ਇੱਕ ਕਲਰ ਇਹ ਮਿਲ ਜਾਏਗਾ, ਤਿੰਨ ਕਲਰ ਨੇ ਬਹੁਤ ਪਿਆਰੇ ਜਿਹੇ। ਚੈਨਲ ਕਰ ਲਓ ਆਪਣਾ ਫੋਲੋ ਤੇ ਇਸ ਤੇ ਤੁਹਾਨੂੰ ਮਿਲ ਜਾਣਗੇ ਹੁਣ ਡੇਲੀ ਬਹੁਤ ਸੋਹਣੇ ਸੋਹਣੇ ਜਿਹੇ ਆਫਰ। ਬਹੁਤ ਪਿਆਰੇ ਸੂਟ ਆ ਇਹ, ਔਰਗੈਂਜ਼ਾ ਲਗਾ ਕੇ ਵਰਕ ਕੀਤਾ ਹੋਇਆ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਸੂਟ ਕਿੱਦਾਂ ਲੱਗੇ। ਪਿਓਰ ਕਾਟਨ ਦਾ ਦੁਪੱਟਾ ਹੈ, ਪਿਓਰ ਕਾਟਨ ਦਾ। ਕਲਰ ਆਪਸ਼ਨ ਦੋ ਨੇ ਜੀ। ਲਾਸਟ ਪੀਸ ਆ ਪਿਓਰ ਕਾਟਨ ਦੇ ਵਿੱਚ, ਸਾਰੇ ਫਰੰਟ 'ਚ ਹੈਗੀਆਂ ਨੇ ਪੱਤੀਆਂ, ਨੈਕ ਵੀ ਬਣਿਆ ਹੋਇਆ ਮਸ਼ੀਨੀ ਵਰਕ ਦੇ ਨਾਲ। ਇਹ ਹੈਗਾ ਜੀ ਘੇਰਾ, ਬਹੁਤ ਸੋਹਣਾ ਜਿਹਾ ਪਿਓਰ ਕਾਟਨ ਦਾ ਹੀ ਦੁਪੱਟਾ ਇਹਦੇ ਨਾਲ। ਬਹੁਤ ਸੋਹਣਾ ਸੂਟ ਆ, ਸਟੱਫ ਬਹੁਤ ਜ਼ਿਆਦਾ ਫਾਈਨ ਆ। ਜੂਟ ਕਾਟਨ ਦੇ ਉੱਪਰ ਸੂਟ ਆ ਜੀ। 3500 ਵਾਲਾ ਸੂਟ ਸੀਗਾ, ਸਟਾਰਟਿੰਗ ਪ੍ਰਾਈਸ 3500, ਅੱਜ ਤੁਹਾਨੂੰ 1700 ਚ ਦੇ ਰਹੇ ਹਾਂ। ਜੂਟ ਕਾਟਨ ਆ, ਸ਼ਰਟ ਨੀਚੇ ਲਾਈਨਿੰਗ ਲੱਗੇਗੀ, ਸਲਵਾਰ ਨੀਚੇ ਜ਼ਰੂਰਤ ਨਹੀਂ ਹੈ। ਦੁਪੱਟਾ ਵੀ ਤੁਹਾਨੂੰ ਜੂਟ ਕਾਟਨ ਦਾ ਹੀ ਮਿਲੇਗਾ। ਇਹ ਦੁਪੱਟਾ ਸੌਫਟ ਹੈ ਬਿਲਕੁਲ ਸੂਟ ਤੇ ਇਹਦੇ ਵਿੱਚ ਕਲਰ ਤੁਹਾਨੂੰ ਦੋ ਮਿਲ ਜਾਣਗੇ। ਸ਼ਿਮਰ ਬੇਸ ਦੇ ਉੱਪਰ ਤੁਹਾਨੂੰ ਦੇ ਰਹੇ ਹਾਂ ਜੀ ਮਸਲੀਨ ਦਾ ਪਿਓਰ ਦਾ ਸੂਟ। ਨੈਕ ਦੇ ਉੱਪਰ ਬਹੁਤ ਪਿਆਰੀ ਪੱਟੀ ਆ। ਕੇਸਰ ਕਰਾਚੀ ਬ੍ਰਾਂਡ ਦਾ ਸੂਟ ਆ। ਘੇਰੇ ਤੇ ਬਹੁਤ ਸੋਹਣਾ ਔਰਗੈਂਜ਼ਾ ਦਾ ਪੈਚ ਆ। ਇਹ ਸਲਵਾਰ ਆ ਜੀ ਇਹਦੇ ਨਾਲ, ਪਿਓਰ ਮਸਲੀਨ ਦਾ ਹੈਗਾ ਦੁਪੱਟਾ ਐਦਾਂ। ਕਲਰ ਆਪਸ਼ਨ ਬਹੁਤ ਸੋਹਣੀ ਆ। ਇਹ ਸੈਕਿੰਡ ਕਲਰ ਆ, ਇਹਦਾ ਥਰਡ ਕਲਰ ਆ। Next pure cotton, ਜਿਨ੍ਹਾਂ ਦੀ ਸੈਂਸਿਟਿਵ ਸਕਿਨ ਆ, ਉਹਨਾਂ ਵਾਸਤੇ ਬਹੁਤ ਸੋਹਣੇ ਸੂਟ ਨੇ। ਮਤਲਬ ਕੋਈ ਸਿੰਥੈਟਿਕ ਟੱਚ ਨਹੀਂ ਹੈਗਾ। ਸੌਫਟ ਸੂਟ, ਬਿਲਕੁਲ ਪਿਓਰ ਕਾਟਨ ਦਾ ਦੁਪੱਟਾ, ਲੰਮਾ ਚੌੜਾ ਦੁਪੱਟਾ ਰਹੇਗਾ। ਕਲਰ ਆਪਸ਼ਨ ਦੋ ਰਹਿਣਗੇ ਜੀ। ਸੇਮ ਦੇ ਵਿੱਚ ਡਿਜ਼ਾਈਨ ਰਹੇਗਾ, ਪ੍ਰਿੰਟ ਚੇਂਜ ਹੋ ਜਾਏਗਾ। ਠੀਕ ਹੈ ਜੀ। ਬਹੁਤ ਸੋਹਣਾ ਪ੍ਰਿੰਟ, ਕਲਰ ਦੋ, ਬਹੁਤ ਸੋਹਣਾ ਸੌਫਟ ਸਟੱਫ ਹੈ, ਬਿਲਕੁਲ ਪਿਓਰ ਕੈਮਰਿਕ। ਸੂਟ ਦੀ ਲੁੱਕ ਬਹੁਤ ਪਿਆਰੀ ਆ। ਬਹੁਤ ਸੋਹਣਾ ਪੇਂਟ ਵਾਲਾ ਸੂਟ ਇਹ, ਸਾਰਾ ਹੀ ਫਰੰਟ ਵਰਕ ਦੇ ਨਾਲ ਆ, ਘੇਰਾ ਔਰਗੈਂਜ਼ਾ ਦੇ ਨਾਲ ਆ ਜੀ। ਬੈਕ ਸਾਈਡ ਤੇ ਸੇਮ ਹੀ ਪ੍ਰਿੰਟ ਮਿਲ ਜਾਏਗਾ ਤੁਹਾਨੂੰ। ਕਾਟਨ ਦੀ ਸਲਵਾਰ ਹੈ ਇਹਦੇ ਨਾਲ ਤੇ ਇਹ ਹੈਗਾ ਬਹੁਤ ਪਿਆਰਾ ਜਿਹਾ ਪਿਓਰ ਕਾਟਨ ਦਾ ਲੰਮਾ ਚੌੜਾ ਜਿਹਾ ਦੁਪੱਟਾ। ਕਲਰ ਆਪਸ਼ਨ ਗ੍ਰੇ, ਲੈਮਨ ਤੇ ਜਿਹੜਾ ਖੋਲ੍ਹਿਆ ਉਹਦੇ ਸੇਮ ਦੇ ਵਿੱਚ ਦੋ ਸੂਟ। ਕੁਛ ਇਦਾਂ ਦੀ ਲੁੱਕ ਆਏਗੀ ਸੂਟ ਦੀ। ਇੱਕ ਕਲਰ ਤੁਹਾਨੂੰ ਇਹ ਵਾਲਾ ਮਿਲ ਜਾਏਗਾ ਜੀ, ਇੱਕ ਕਲਰ ਹੈਗਾ ਇਹ ਸਕਿਨੀ ਗੋਲਡਨ ਜਿਹਾ। ਠੀਕ ਹੈ ਜੀ, ਇਹ ਕਲਰ ਨੇ ਸਾਰੇ। Stuff pure cotton without lining. ਬਹੁਤ ਜ਼ਿਆਦਾ ਡਿਸਕਾਊਂਟ ਤੇ ਦੇ ਰਹੀ ਹਾਂ ਇਹ ਵਾਲੇ ਸੂਟ ਤੁਹਾਨੂੰ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਬਹੁਤ ਸੋਹਣਾ ਬੇਸ ਹੈ ਜੀ, ਸਟੱਫ ਹੈ ਜਿਹੜਾ ਇਹਦਾ ਬਹੁਤ ਪਿਆਰਾ ਸਟੱਫ ਹੈ, ਬਿਲਕੁਲ ਸੌਫਟ ਜਿਹਾ ਤੇ ਢਿਲਕਵਾਂ ਜਿਹਾ ਸਟੱਫ ਹੈ ਇਸ ਸੂਟ ਦਾ। ਕਾਟਨ ਦੇ ਉੱਪਰ ਹੈ, ਕਾਟਨ ਦੀ ਸਲਵਾਰ ਹੈ ਪਿਓਰ ਦੀ ਤੇ ਕਾਟਨ ਦਾ ਹੀ ਹੈਗਾ ਜੀ ਦੁਪੱਟਾ। ਕਲਰ ਆਪਸ਼ਨ, ਇਹ ਸੈਕਿੰਡ ਕਲਰ ਆ, ਇਹਦਾ ਥਰਡ ਕਲਰ ਆ ਤੇ ਇਹ ਹੈਗਾ ਜੀ ਫੋਰਥ ਕਲਰ। ਸੂਟ ਦੇ ਰਹੇ ਹਾਂ ਜੀ ਬਹੁਤ ਪਿਆਰਾ ਪਿਓਰ ਕਾਟਨ ਦਾ ਸੂਟ ਆ, ਡਿਜੀਟਲ ਪ੍ਰਿੰਟਾਂ ਦੇ ਨਾਲ, ਹਲਕਾ ਹਲਕਾ ਮਲਟੀ ਟੱਚ ਹੈ ਜੀ ਸੂਟ ਦੇ ਵਿੱਚ। ਦੇਖੋ ਕਿੰਨਾ ਸੋਹਣਾ ਸੂਟ ਹੈ ਡਿਜੀਟਲ ਪ੍ਰਿੰਟ ਦੇ ਨਾਲ। ਇਸ ਪ੍ਰਿੰਟਿੰਗ ਨੂੰ ਹੋਰ ਵੀ ਸੋਹਣਾ ਬਣਾ ਰਹੀ ਹੈ ਇਹਦੀ ਸਲਵਾਰ। ਇਹ ਹੈਗੀ ਹੈ ਜੀ ਸਲਵਾਰ ਪਿਓਰ ਕਾਟਨ ਦੀ ਵਿਦ ਵਰਕ ਦੇ ਨਾਲ। ਉਸ ਤੋਂ ਵੀ ਸੋਹਣਾ ਹੈਗਾ ਦੁਪੱਟਾ।
ਇਹ ਹੈਗਾ ਜੀ ਦੁਪੱਟਾ, ਬਹੁਤ ਪਿਆਰਾ। ਇਹ 'ਚ ਕਲਰ ਦਿੰਨੇ ਆ, ਕਲਰ ਬਹੁਤ ਸੋਹਣੇ ਸੋਹਣੇ ਆ। ਇਹ ਹੈਗਾ ਜੀ ਇਹਦਾ ਸੈਕਿੰਡ ਕਲਰ, ਇਹ ਮਿਲ ਜਾਏਗਾ ਤੁਹਾਨੂੰ ਇਹਦਾ ਥਰਡ ਕਲਰ। ਕਲਰ ਸਾਰੇ ਬਹੁਤ ਸੋਹਣੇ ਆ। ਇਹ ਕਲਰ ਨੇ ਜੀ ਇਹਦੇ ਵਿੱਚ। ਪ੍ਰਾਈਸ ਸੇਮ ਆ 1700 ਅੱਜ ਦੀ ਸਾਰੀ ਵੀਡੀਓ ਦਾ। ਬਿਲਕੁਲ ਸੌਫਟ ਦੇ ਉੱਪਰ ਸੂਟ ਹੈ ਜੀ, ਜਿੱਦਾਂ ਲੀਲਨ ਹੁੰਦੀ ਹੈ ਇਦਾਂ ਦਾ ਸਟੱਫ ਹੈ ਇਹ। ਕਾਟਨ ਦੀ ਸਲਵਾਰ ਆ ਤੇ ਇਹ ਹੈਗਾ ਜੀ ਇਹਦਾ ਬਹੁਤ ਸੋਹਣਾ ਜਿਹਾ ਦੁਪੱਟਾ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ। ਨੈਕਸਟ ਸੂਟ ਦੇ ਰਹੇ ਹਾਂ। ਇਹ ਪਲੇਨ ਸਲਵਾਰ ਹੈ ਜੀ ਇਸ ਸੂਟ ਦੀ ਤੇ ਇਹ ਹੈਗਾ ਪੈਚ ਵਾਲਾ, ਇਸ ਤੇ ਵਰਕ ਹੋਇਆ ਵਾ ਬਹੁਤ ਸੋਹਣਾ। ਨੈਕ ਦੇ ਉੱਪਰ ਆਏਗਾ, ਨੀਚੇ ਹੈਗਾ ਘੇਰਾ, ਘੇਰੇ ਤੇ ਵੀ ਤੁਹਾਨੂੰ ਪੈਚ ਵਰਕ ਮਿਲ ਜਾਏਗਾ। ਇਹ ਸਾਰਾ ਪੈਚ ਵਰਕ ਹੋਇਆ ਹੋਇਆ। ਇਹਦੇ ਨਾਲ ਤੁਹਾਨੂੰ ਪਿਓਰ ਦਾ ਦੁਪੱਟਾ ਮਿਲੇਗਾ, ਪਿਓਰ ਸ਼ਿਫੋਨ ਦਾ ਇਹ ਦੁਪੱਟਾ। ਕੁਛ ਇਦਾਂ ਦੀ ਲੁੱਕ ਹੈ ਸੂਟ ਦੀ। ਇਹ ਕਲਰ ਨੇ ਜੀ, ਠੀਕ ਹੈ। ਇੱਕ ਕਲਰ ਤੁਹਾਨੂੰ ਇਹ ਮਿਲ ਜਾਏਗਾ, ਇੱਕ ਕਲਰ ਤੁਹਾਨੂੰ ਇਹ ਮਿਲ ਜਾਏਗਾ। ਲਾਈਟ ਲਾਈਟ ਜਿਹੇ ਬਹੁਤ ਸੋਹਣੇ ਕਲਰ ਨੇ ਸਾਰੇ, ਠੀਕ ਹੈ ਜੀ। ਉਮੀਦ ਕਰਦੀ ਹਾਂ ਕਲੈਕਸ਼ਨ ਪਸੰਦ ਆਈ ਹੋਏਗੀ। ਜੋ ਵੀ ਸੂਟ ਪਸੰਦ ਆ, ਸਕਰੀਨਸ਼ਾਟ ਲੈ ਕੇ ਮੇਰੇ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਵੀਡੀਓ ਦੇਖਣ ਲਈ thank you ਜੀ, ਬਹੁਤ ਸਾਰਾ ਪਿਆਰ ਦੇਣ ਲਈ thank you so much.